ਚਲੋ ਜੀ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਅਕਾਲਗੜ੍ਹ ਦੇ ਵਿੱਚ ਅਠਾਰਾਂ ਮਈ ਨੂੰ ਨਗਰ ਖੇੜੇ ਦੇ ਪ੍ਰੋਗਰਾਮ ਲੋਕ ਢਾਡੀ ਦੇਸਰਾਜ ਲਚਕਾਣੀ ਪਾਰਟੀ ਦਾ ਜਿਹੜਾ ਰੰਗਾਰੰਗ ਪ੍ਰੋਗਰਾਮ ਹੋਣਾ ਜੀ, ਲੋਕ ਢਾਡੀ ਦੇਸਰਾਜ ਲਚਕਾਣੀ ਦਾ ਜਿਹੜਾ ਸੱਭਿਆਚਾਰ ਪੁਰਾਤਨ ਅਖਾੜਾ। ਬਹੁਤ ਧੰਨਵਾਦੀਆਂ ਸਾਰੇ ਸੱਜਣਾ ਦੇ ਜਿਹੜੇ ਵੀ ਇਸ ਚੈਨਲ ਨੂੰ ਦੇਖਦੇ ਨੇ, ਸਬਸਕ੍ਰਾਈਬ ਕੀਤਾ ਤਾਂ ਜਿਨ੍ਹਾਂ ਨੇ ਨਹੀਂ ਵੀ ਕੀਤਾ ਉਹ ਵੀ ਕਰ ਲਿਓ। ਬਹੁਤ ਧੰਨਵਾਦੀਆਂ ਜੀ। ਅਠਾਰਾਂ ਮਈ ਨੂੰ ਨਗਰ ਖੇੜੇ ਦੇ ਚਰਨਾਂ ਦੇ ਵਿੱਚ ਲੋਕ ਢਾਡੀ ਦੇਸਰਾਜ ਲਚਕਾਣੀ ਦਾ ਅਖਾੜਾ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਿਓ। ਪਿੰਡ ਅਕਾਲਗੜ੍ਹ ਦੱਸਦੀ ਸਰੋਤਿਆਂ ਨੂੰ, ਪਿੰਡ ਅਕਾਲਗੜ੍ਹ ਜਿਹੜੇ ਨੇੜੇ ਖਿਜ਼ਰਾਬਾਦ, ਸਲੇਮਪੁਰ ਮੁੱਦੋਂ ਇਹ ਪਿੰਡ ਪੈਂਦੇ ਨੇ ਜੀ। ਅਕਾਲਗੜ੍ਹ ਪਹੁੰਚਣ ਦੀ ਕਿਰਪਾਲਤਾ ਕਰਿਓ ਅਠਾਰਾਂ ਮਈ ਨੂੰ ਸੰਗਤ ਜੀ। ਅਖਾੜਾ ਦੇਸਰਾਜ ਲਚਕਾਣੀ ਲੋਕ ਢਾਡੀ ਜੀ, ਗੁਰੂ ਦਾ ਲੰਗਰ ਅਟੁੱਟ ਵਰਤੇਗਾ। ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।